ਖਬਰਨਾਮਾ ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਵਿਧਾਇਕ ਦਾ ਪੁੱਤਰ ਵਿਜੀਲੈਂਸ ਦੇ ਚੜ੍ਹਿਆ ਅੜਿੱਕੇ, ਵੱਡੀ ਕਾਰਵਾਈ ਕਰ ਦਿੱਤੀ ਗਈ ਹੈ, ਕਿਉਂਕਿ ਕਰੋੜਾਂ ਦਾ ਫੰਡ ਇੱਧਰ ਉੱਧਰ ਕਰ ਦਿੱਤਾ ਗਿਆ ਮੌਜੂਦਾ EO ਦੇ ਨਾਲ ਮਿਲ ਕੇ। ਦੱਸ ਦਈਏ ਕਿ ਵਿਧਾਇਕ ਦੇ ਪੁੱਤਰ ਤੇ ਬਣਦੀ ਕਾਰਵਾਈ ਵਿਜੀਲੈਂਸ ਬਿਊਰੋ ਵੱਲੋਂ ਕਰ ਦਿੱਤੀ ਗਈ ਹੈ। ਦੱਸ ਦਿੰਦੇ ਹਾਂ ਕਿਹੜੀਆਂ-ਕਿਹੜੀਆਂ ਉਸ ਉੱਤੇ ਧਾਰਾਵਾਂ ਲੱਗੀਆਂ ਨੇ। ਆਈਪੀਸੀ ਦੀ ਧਾਰਾ ਚਾਰ ਸੌ ਨੌਂ, ਚਾਰ ਸੌ ਵੀਹ, ਚਾਰ ਸੌ ਪੈਂਹਠ, ਚਾਰ ਸੌ ਸਤਾਹਠ, ਚਾਰ ਸੌ ਅਠਾਹਠ, ਚਾਰ ਸੌ ਇਕਹੱਤਰ, ਇੱਕ ਸੌ ਵੀਹ ਬੀ ਤਹਿਤ ਦੇ ਐਫ ਆਈ ਆਰ ਨੰਬਰ ਬਾਈ ਮਿਤੀ ਦੋ ਪੰਜ ਦੋ ਹਜ਼ਾਰ ਪੱਚੀ ਨੂੰ ਦਰਜ ਕੀਤੀ ਗਈ ਹੈ। ਦੱਸ ਦਈਏ ਕਿ ਮੁਲਾਜ਼ਮਾਂ ਦੇ ਵਿੱਚ ਇੱਕ ਚਰਨਜੀਤ ਕੌਰ ਵੀ ਹੈ, ਜਿਹੜੀ EO ਹੈ। EO ਨੂੰ ਮੁਅੱਤਲ ਕਰ ਦਿੱਤਾ ਗਿਆ ਹੈ ਅਤੇ ਜਿਹੜੇ ਵਿਧਾਇਕ ਦੇ ਲੜਕੇ ਨੇ, ਉਹਨਾਂ ਉੱਤੇ ਕਾਰਵਾਈ ਕਰ ਦਿੱਤੀ ਗਈ ਹੈ। ਆਖਰਕਾਰ ਮਾਜਰਾ ਕੀ ਹੈ? ਮਾਜਰਾ ਇਹ ਹੈ ਕਿ ਲਗਾਤਾਰ ਲੁੱਟ ਕਰ ਰਹੇ ਨੇ। EO ਦੇ ਨਾਲ ਮਿਲ ਕੇ ਕਰੋੜਾਂ ਰੁਪਏ ਦੇ ਫੰਡਾਂ ਦਾ ਗਬਨ ਕੀਤਾ ਗਿਆ ਹੈ। ਦੱਸ ਦਈਏ ਕਿ ਬੁਲਾਰੇ ਨੇ ਖੁਲਾਸਾ ਕੀਤਾ ਕਿ ਜਾਂਚ ਦੌਰਾਨ ਇਹ ਗੱਲ ਸਾਹਮਣੇ ਆਈ ਹੈ ਕਿ ਉਕਤ ਕਾਰਜਕਾਰੀ ਅਧਿਕਾਰੀ ਦੁਆਰਾ ਦੋ ਹਜ਼ਾਰ ਸਤਾਰਾਂ ਤੋਂ ਲੈ ਕੇ ਦੋ ਹਜ਼ਾਰ ਬਾਈ ਦੇ ਸਾਲਾਂ ਦੌਰਾਨ ਧੋਖਾਧੜੀ ਦੇ ਲੈਣ ਦੇਣ ਕੀਤੇ ਗਏ। ਉਸ ਨੇ Messrs Sidhu Construction Company, Messrs Badr Constructions, Messrs Fenders ਤੇ ਵੱਖ-ਵੱਖ ਅ, ਜਿਹੜੇ ਚੈੱਕਾਂ ਰਾਹੀਂ ਭੁਗਤਾਨ ਕੀਤੇ। ਇਸ ਤੋਂ ਇਲਾਵਾ ਜਿਹੜੇ ਸਾਬਕਾ ਵਿਧਾਇਕ ਨੇ ਧਰਮਵੀਰ ਸਿੰਘ ਅਗਨੀਹੋਤਰੀ ਦੇ ਪੁੱਤਰ ਸੰਦੀਪ ਕੁਮਾਰ ਅਗਨੀਹੋਤਰੀ ਨਾਲ ਮਿਲ ਕੇ ਮ- ਮਿਲੀ ਭੁਗਤ ਕਰਕੇ ਦੋਸ਼ੀ EO ਨੇ ਉਹਨਾਂ ਦੀਆਂ ਕੰਪਨੀਆਂ ਮੈਸਰਜ਼ ਸ਼ਾਰਪਸ ਵਿਜ਼ਨ ਪ੍ਰਾਈਵੇਟ ਲਿਮਟਿਡ ਅਤੇ ਐਸ ਆਰ ਐਂਟਰਪ੍ਰਾਈਜ਼ ਦੇ ਜਾਅਲੀ ਭੁਗਤਾਨ ਵੀ ਕੀਤੇ ਨੇ। ਹਾਂਜੀ, ਇਹ ਸਾਬਕਾ ਵਿਧਾਇਕ ਧਰਮਵੀਰ ਅਗਨੀਹੋਤਰੀ ਦੇ ਪੁੱਤਰ ਨੇ ਸੰਦੀਪ ਕੁਮਾਰ ਅਗਨੀਹੋਤਰੀ। ਦੱਸ ਦਈਏ ਕਿ ਲਗਾਤਾਰ ਇਹਨਾਂ ਵੱਲੋਂ ਸਰਕਾਰ ਸੀ ਜਦੋਂ ਸੱਤਾ ਦੇ ਨਸ਼ੇ ਦੇ ਵਿੱਚ ਕੰਪਨੀਆਂ ਨੂੰ ਚੈੱਕ ਦਿੱਤੇ ਗਏ, ਕੰਪਨੀਆਂ ਕੋਲੋਂ ਚੈੱਕ ਲਏ ਗਏ। ਦੱਸ ਦਈਏ ਕਿ ਮੌਕੇ ਤੇ EO ਜਿਹੜੀ ਹੈ, ਉਸ ਉੱਤੇ ਵੀ ਕਾਰਵਾਈ ਹੋ ਗਈ ਹੈ। ਸਾਬਕਾ ਵਿਧਾਇਕ ਦੇ ਪੁੱਤਰ ਅਤੇ ਨੂੰਹ ਸਮੇਤ ਨਗਰ ਕੌਂਸਲ ਤਰਨਤਾਰਨ ਕਾਰਜਕਾਰੀ ਅਧਿਕਾਰੀ, EO, ਕਲਰਕ ਅਤੇ ਇੱਕ ਫਰਮ ਦੇ ਮਾਲਕ ਵਿਰੁੱਧ ਫੰਡਾਂ ਵਿੱਚ ਵੱਡੀ ਹੇਰੀ ਹੇਰ-ਫੇਰ ਕਰਨ ਦੇ ਦੋਸ਼ ਤੇ ਮੁਕੱਦਮਾ ਜਿਹੜਾ ਹੈ ਤੈਅ ਕਰ ਲਿਆ ਗਿਆ ਹੈ। ਯਾਨੀ ਕਿ ਅਗਨੀਹੋਤਰੀ ਵਕੀਲ ਸੌਰੀ, ਐਡਵ ਵਿਧਾਇਕ, ਉਸ ਦੇ ਲੜਕੇ ਸੰਦੀਪ ਸਿੰਘ ਅ- ਸੰਦੀਪ ਕੁਮਾਰ ਅਗਨੀਹੋਤਰੀ ਅਤੇ ਉਸ ਦੀ ਨੂੰਹ ਅਤੇ ਇੱਕ EO ਵੀ ਕਾਬੂ ਆਈ ਹੈ, ਜਿਸ ਦਾ ਨਾਮ ਵੀ ਸੰਦੀਪ ਕੌਰ ਦੱਸਿਆ ਜਾ ਰਿਹਾ ਹੈ। ਯਾਨੀ ਕਿ ਰੱਜ ਕੇ ਕਰੋੜਾਂ ਰੁਪਏ ਦੇ ਘੁਟਾਲੇ ਕੀਤੇ ਗਏ ਅਲੱਗ-ਅਲੱਗ ਕੰਪਨੀਆਂ ਦੇ ਨਾਲ। ਕੋਈ ਚੈੱਕ ਲੈ ਵੀ ਗਏ, ਕੋਈ ਚੈੱਕ ਦਿੱਤੇ ਵੀ ਗਏ। ਵਿਜੀਲੈਂਸ ਬਿਊਰੋ ਨੇ ਜਿਹੜੀਆਂ ਧਾਰਾਵਾਂ ਦੱਸੀਆਂ ਨੇ, ਉਹ ਧਾਰਾਵਾਂ ਦੇ ਤਹਿਤ ਵੱਡਾ ਪਰਚਾ ਦਰਜ ਕਰ ਲਿਆ ਹੈ। ਗ੍ਰਿਫਤਾਰੀ ਹੋ ਚੁੱਕੀ ਹੈ। ਪੁਲਿਸ ਅ, ਵਿਜੀਲੈਂਸ ਬਿਊਰੋ ਦੇ ਅਧਿਕਾਰੀ ਹੋਰ ਵੀ ਥਾਣਿਆਂ ਤੇ ਜਿਹੜੇ ਨੇ ਛਾਪੇ ਮਾਰ ਰਹੇ ਨੇ, ਵੱਖ-ਵੱਖ ਟਿਕਾਣਿਆਂ ਤੇ, ਜਿੱਥੋਂ ਹੋਰ ਵੀ ਵੱਡੇ ਰਾਜ ਜਿਹੜੇ ਨੇ ਆਉਣ ਦੀ ਸੰਭਾਵਨਾ ਹੈ। ਧੰਨਵਾਦ।